ਥਾਲੀ ਡਿਨਰ ਦਾ ਸਮਾਨ ਆ ਗਿਆ। ਬੱਚੇ ਡਿਨਰ ਦਾ ਆਨੰਦ ਮਾਣਦੇ ਹੋਏ। ਛਕੋ ਜੀ, ਡਿਨਰ ਕਰੋ ਆਪਣਾ। ਜੀ, ਇਹ ਅੱਜ ਦਾ ਦਿਨ ਆਪਣਾ ਕਿਵੇਂ ਦਾ ਲੰਘਿਆ?
ਅੱਜ ਦਾ ਦਿਨ ਅੰਕਲ ਜੀ ਬਹੁਤ ਵਧੀਆ ਗਿਆ, ਪੂਰਾ ਇੰਜੋਏ ਕੀਤਾ ਅੱਜ।
ਠੀਕ ਹੈ।
ਹਾਂਜੀ, ਆਪਣੇ ਫਰੈਂਡਸ ਨਾਲ ਘੁੰਮੇ ਫਿਰੇ।
ਠੀਕ ਹੈ ਜੀ, ਵਧੀਆ ਲੱਗਾ।
ਹਾਂਜੀ, ਅੱਜ ਦਾ ਦਿਨ ਵਧੀਆ ਗਿਆ, ਹਾਂਜੀ।
ਹਾਂਜੀ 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 ਅਸ਼ਮਨ ਜੀ, ਕਿਵੇਂ ਲੱਗਾ?
ਹਾਂਜੀ, ਮੇਰਾ ਵੀ ਬੜਾ ਵਧੀਆ ਲੰਘਿਆ ਤੇ ਦੋਸਤਾਂ ਨਾਲ ਤੁਹਾਨੂੰ ਪਤਾ ਇੰਜੋਏ ਕਰੀ ਕਰ ਲਈਦਾ ਵਾ ਤੇ ਵਾਹਵਾ ਮਜ਼ਾ ਆਇਆ ਅੱਜ।
ਠੀਕ।
ਅੱਜ ਦਾ ਦਿਨ ਯਾਦ ਰਹੂ।
ਓਕੇ ਓਕੇ ਲਵ ਜੀ। ਇਹ ਲਵ ਜੀ।
ਹਾਂਜੀ, ਬਹੁਤ ਮਜ਼ਾ ਆਇਆ, ਵਾਧੂ ਕੁਛ ਉੱਥੇ ਖਾਧਾ ਪੀਤਾ, ਆਪਦੇ ਦੋਸਤਾਂ ਨਾਲ ਘੁੰਮੇ ਫਿਰੇ ਉੱਥੇ, ਫਿਲਮ ਫਿਲਮ ਵਗੈਰਾ ਸਾਰਾ ਕੁਝ ਵੇਖਿਆ, ਬਹੁਤ ਮਜ਼ਾ ਆਇਆ।
ਓਕੇ ਓਕੇ ਜੀ, ਚਲੋ ਜੀ, ਅਰਮਾਨ ਪੰਨੂ।
ਹਾਂਜੀ ਅੰਕਲ ਜੀ, ਦਿਨ ਬਹੁਤ ਵਧੀਆ ਗਿਆ। ਅੱਜ ਅਸੀਂ ਫਿਲਮਾਂ ਵੇਖ ਫਿਲਮ ਵੇਖੀ ਇੱਕ ਤੇ ਬੜੀ ਵਧੀਆ ਫਿਲਮ ਸੀ ਤੇ ਦੋਸਤਾਂ ਨਾਲ ਵੇਖੀ ਤੇ ਪੂਰਾ ਇੰਜੋਏ ਕੀਤਾ।
ਠੀਕ ਹੈ ਜੀ, ਅਰਮਾਨ ਸੰਧੂ।
ਹਾਂਜੀ ਅੰਕਲ ਜੀ, ਅੱਜ ਦਾ ਦਿਨ ਬਹੁਤ ਵਧੀਆ ਗਿਆ। ਮਾਲ 'ਚ ਘੁੰਮੇ ਤੇ ਇੱਕ ਫਿਲਮ ਵੇਖੀ ਜਿਹਦਾ ਬਹੁਤ ਇੰਸਪਾਇਰ ਮਿਲਿਆ।
ਚਲੋ ਕੋਈ ਨਹੀਂ, ਕੋਈ ਨੀ। ਚਲੋ ਜੀ, ਜਸ਼ਨ ਜਸ਼ਨ ਪੁੱਤਰ, ਚੱਲ ਚੱਲ, ਕੋਈ ਨਹੀਂ ਕੋਈ ਨਹੀਂ, ਚਲੋ ਜਸ਼ਨ, ਕੋਈ ਨਹੀਂ ਕੋਈ ਨੀ। ਅਹ ਕਿਵੇਂ ਰਿਹਾ ਜਸ਼ਨ ਅੱਜ ਦਾ ਦਿਨ? ਬਹੁਤ ਵਧੀਆ ਰਿਹਾ। ਆਹ ਹਸਾਉਂਦੇ ਜੀ ਇਹ ਬੱਚੇ, ਤੰਗ ਜ਼ਿਆਦਾ ਮਸਤੇ ਪਏ ਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਖੁਸ਼ ਨੇ ਬੱਚੇ, ਵਧੀਆ ਦਿਨ ਲੰਘਿਆ। ਅੱਗੇ ਕਰੀ ਬੜੀ ਆਵਾਜ਼ ਕਰਨ ਘੱਟ ਨਾ ਆਊਗੀ, ਮੈਂ ਬਹੁਤਾ ਵੀ ਨਹੀਂ ਸੀ ਮੂੰਹ ਨਾਲ ਕਰਨੀ। ਹਾਂਜੀ, ਅੱਜ ਦਾ ਦਿਨ ਸਾਡਾ ਪਹਿਲਾਂ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕਿਆ, ਸਾਰਾ ਤੁਹਾਨੂੰ ਦਿਖਾ ਦਾਂਗੇ ਕਿਵੇਂ ਕਿਵੇਂ ਹੋਇਆ। ਤੇ ਬੱਚੇ ਵੀ ਖੁਸ਼ ਨੇ, ਗੁਰੂ ਘਰ ਮੱਥਾ ਟੇਕਿਆ, ਮਾਲ ਘੁੰਮੇ, ਫਿਲਮ ਵੇਖੀ ਤੇ ਬਹੁਤ ਇਹਨਾਂ ਨੂੰ ਵੀ ਆਨੰਦ ਆਇਆ ਤੇ ਮੈਨੂੰ ਵੀ ਇਹਨਾਂ ਨੂੰ ਘੁਮਾਉਣ 'ਚ ਮਜ਼ਾ ਆਇਆ। ਤੇ ਇਹਨਾਂ ਨੂੰ ਵੈਸੇ ਮੈਂ ਆਪਣੇ ਤੋਂ ਦੂਰ ਹੀ ਰੱਖਦਾ ਸੀ ਕਿਉਂਕਿ ਇਹਨਾਂ ਦਾ ਆਪਸ ਵਿੱਚ ਵਧੀਆ ਰਹਿੰਦਾ ਸੀ, ਕਿਉਂਕਿ ਮੇਰੀ ਇਹਨਾਂ ਨਾਲ ਨਹੀਂ ਤੁਹਾਨੂੰ ਪਤਾ ਹੀ ਆ। ਬਾਕੀ ਵਧੀਆ ਰਿਹਾ ਤੇ ਇਹਨਾਂ ਦੇ ਚੱਕਰ 'ਚ ਹੁਣ ਕਹਿ ਲਓ ਕਿ ਅੱਠ ਹੀ ਵਜਾਤੇ ਆ, ਮੈਂ ਤੇ ਸੱਤ ਨਹੀਂ ਵੱਜਣ ਦਿੰਦਾ ਹੁੰਦਾ, ਪਰ ਅੱਜ ਮੇਰੀ ਜ਼ਿੰਮੇਵਾਰੀ ਸੀ ਨਾ ਥੋੜੀ ਬਣਦੀ ਕਿ ਇਹਨਾਂ ਨੂੰ ਘਰ ਤੱਕ ਪਹੁੰਚਾਉਣਾ, ਆਪਣੇ ਘਰ ਤੱਕ ਲੈ ਆਂਦਾ ਵਾ। ਤੇ ਵਧੀਆ ਪ੍ਰਮਾਤਮਾ ਨੇ ਮਿਹਰ ਰੱਖਿਆ ਹੱਥ ਪੂਰਾ ਵੀ ਸਾਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਆਈ ਤੇ ਵਧੀਆ ਸਫ਼ਰ ਰਿਹਾ, ਸਭ ਕੁਝ ਵਧੀਆ ਹੋ ਗਿਆ।
ਕਿਤੇ ਮੌਕੇ ਉੱਤੇ ਫੋਟੋ ਲੈ ਹੌਲੀ।
ਤੇ ਹੁਣ ਟਾਈਮ ਜ਼ਿਆਦਾ ਹੋ ਗਿਆ, ਅੱਠ ਵੱਜ ਗਿਆ, ਵੈਸੇ ਸੱਤ ਕੁ ਵਜੇ ਦਾ ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ। ਮੈਂ ਬਾਕੀ।